ਦਲਜੀਤ ਕਲਸੀ ਨੂੰ ਲੈ ਕੇ ਬੜੇ ਵਿਚਾਰ ਫਿਲਹਾਲ ਸੋਸ਼ਲ ਮੀਡੀਆ ਦੇ ਉੱਤੇ ਚੱਲਦੇ ਪਏ ਆ, ਚੈਨਲਸ ਦੇ ਉੱਤੇ ਇਹ ਚਰਚਾ ਛਿੜੀ ਹੋਈ ਹੈ ਕਿ ਦਲਜੀਤ ਕਲਸੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬੀ ਸਾਥੀ ਮੰਨੇ ਜਾਂਦੇ ਨੇ, ਇੱਥੋਂ ਤੱਕ ਕਿ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਇੱਕ ਵੱਡੇ ਔਰ ਸੀਨੀਅਰ ਆਗੂ ਮੰਨੇ ਜਾਂਦੇ ਨੇ, ਉਹ ਜੋ ਐਨ ਐਸ ਏ ਦੇ ਚੱਲਦੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ, ਉਹ ਹੁਣ ਅਦਾਲਤ ਦਾ ਰੁਖ ਕਰ ਚੁੱਕੇ ਨੇ। ਲੰਘੇ ਕੱਲ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਈ ਹੈ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਈ ਹੈ। ਉਹ ਕੀ ਸੁਣਵਾਈ ਹੋਈ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦਲਜੀਤ ਕਲਸੀ ਨੂੰ ਲੈ ਕੇ ਖਬਰਾਂ ਇਹ ਵੀ ਨੇ ਕਿ ਦਲਜੀਤ ਕਲਸੀ ਇਲੈਕਸ਼ਨਸ ਦਾ ਹਿੱਸਾ ਬਣ ਸਕਦੇ ਨੇ, ਡੇਰਾ ਬਾਬਾ ਨਾਨਕ ਕਨਸਟੀਚੁਐਂਸੀ ਤੋਂ ਜ਼ਿਮਨੀ ਚੋਣ ਦੇ ਵਿੱਚ ਹਿੱਸਾ ਲੈ ਸਕਦੇ ਨੇ ਦਲਜੀਤ ਕਲਸੀ। ਔਰ ਇਹਨਾਂ ਸਾਰੀਆਂ ਚੀਜ਼ਾਂ ਬਾਰੇ, ਇਸ ਕੇਸ ਦੇ ਬਾਰੇ, ਐਨਐਸਏ ਦੇ ਖਿਲਾਫ ਜਿਹੜਾ ਕੇਸ ਚੱਲਦਾ ਪਿਆ ਇਸ ਬਾਰੇ ਡਿਸਕਸ਼ਨ ਕਰਨ ਲਈ ਸਾਡੇ ਨਾਲ ਅੱਜ ਜੋ ਸ਼ਖਸ ਮੌਜੂਦ ਨੇ, ਸਭ ਤੋਂ ਪਹਿਲਾਂ ਤਾਂ ਉਹ ਦਲਜੀਤ ਕਲਸੀ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਲਿਜਾ ਰਹੇ ਨੇ, ਪਟੀਸ਼ਨ ਜਿਹੜੀ ਹੈ ਉਹ ਲਿਜਾਈ ਗਈ ਹੈ, ਕਹਿ ਦਈਏ ਕਿ ਦਲਜੀਤ ਕਲਸੀ ਦੇ ਵਕੀਲ ਨੇ, ਔਰ ਖਾਸ ਕਰਕੇ ਪੰਜਾਬ ਦੇ ਸਾਬਕਾ ਅਸਿਸਟੈਂਟ ਐਡਵੋਕੇਟ ਜਨਰਲ, ਮੇਰੀ ਮੁਰਾਦ ਹੈ ਐਡਵੋਕੇਟ ਹਾਕਮ ਸਿੰਘ ਜੀ ਤੋਂ, ਉਹ ਸਾਡੇ ਨਾਲ ਜੁੜ ਚੁੱਕੇ ਨੇ। ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਮਾਮਲਾ ਕੀ ਹੈ, ਕਿਸ ਹੱਦ ਤੱਕ ਪਹੁੰਚਿਆ, ਲੰਘੇ ਕੱਲ ਵਾਪਰਿਆ ਕੀ ਹੈ। ਹਾਕਮ ਸਿੰਘ ਜੀ, ਸਮਾਂ ਦਿੱਤਾ ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ
ਤੁਹਾਡਾ ਵੀ ਸਰਦਾਰ ਸਾਹਿਬ ਸਿੰਘ ਜੀ ਬਹੁਤ ਬਹੁਤ ਧੰਨਵਾਦ ਤੇ ਦੇਸ਼ ਵਿਦੇਸ਼ ਦੇ ਵੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਜਦੋਂ ਹੁਣ ਆਪਾਂ ਇਸ ਕੇਸ ਦੀ ਬੈਕਗ੍ਰਾਉਂਡ ਦੀ ਗੱਲ ਕਰੀਏ ਤੇ ਆਪ ਜੀ ਨੂੰ ਪਤਾ ਹੋਵੇਗਾ ਕਿ ਕਿਸ ਤਰੀਕੇ ਨਾਲ ਪਿਛਲੇ ਮਾਰਚ ਦੇ ਵਿੱਚ ਜਿਹੜਾ ਹੈ ਦਲਜੀਤ ਕਲਸੀ ਤੇ ਉਹਨਾਂ ਦੇ ਨਾਲ ਨਾਲ ਜਿਹੜੇ ਹੋਰ ਨੌ ਬੰਦੇ ਨੇ ਉਹਨਾਂ ਨੂੰ ਐਨ ਐਸ ਏ ਦੇ ਤਹਿਤ ਜਿਹੜਾ ਡਿਬਰੂਗੜ੍ਹ ਦੇ ਵਿੱਚ ਭੇਜਿਆ ਗਿਆ ਤੇ ਉਹ ਜਿੰਦੇ ਜਿਹੜੇ ਗਰਾਊਂਡ ਸੀਗੇ ਐਨ ਐਸ ਏ ਦੇ ਔਰ ਉਹ ਉਹ ਬੜੇ ਬੇਸਲੈਸ ਸੀ।
ਬਿਲਕੁਲ। ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਜਿਹੜੀ ਤੇਰਾਂ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੀ ਐਨ ਐਸ ਏ ਇੱਕ ਸਾਲ ਵਾਸਤੇ ਹੋਰ ਐਕਸਟੈਂਡ ਕਰ ਦਿੱਤੀ ਗਈ। ਸੋ ਅਸੀਂ ਜਿਹੜਾ ਦਲਜੀਤ ਸਿੰਘ ਕਲਸੀ ਜੀ ਦੇ ਵੱਲੋਂ ਉਹਨਾਂ ਦੀ ਜਿਹੜੀ ਐਨ ਐਸ ਏ ਦੀ ਐਕਸਟੈਂਸ਼ਨ ਹੋਈ ਏ ਉਹਦੇ ਖਿਲਾਫ ਅਸੀਂ ਜਿਹੜੀ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਫਾਈਲ ਕੀਤੀ ਏ ਤੇ ਉਹਦੇ ਵਿੱਚ ਕੱਲ ਜਿਹੜੀ ਉਹ ਉਹਦੀ ਹੀਅਰਿੰਗ ਹੋਈ ਸੀ, ਉਹਦੇ ਵਿੱਚ ਅਸੀਂ ਮਾਨਯੋਗ ਹਾਈ ਕੋਰਟ ਦੇ ਧਿਆਨ ਦੇ ਵਿੱਚ ਲੈ ਕੇ ਆਇਆ ਆਇਆ ਆਏ ਕਿ ਕਿਸ ਤਰੀਕੇ ਨਾਲ ਜਿਹੜੀ ਐਨ ਐਸ ਏ ਇਹਨਾਂ ਦੇ ਉੱਤੇ ਲਾਈ ਗਈ ਹੈ ਉਹ ਜਿਹੜੀ ਬੇਬੁਨਿਆਦ ਤਰੀਕੇ ਨਾਲ ਲਗਾਈ ਗਈ, ਐਨ ਐਸ ਏ ਕਿਸ ਤਰੀਕੇ ਨਾਲ ਬਿਲਕੁਲ ਇਲੀਗਲ ਮੈਨਰ ਦੇ ਵਿੱਚ, ਔਰ ਜਿਹੜਾ ਐਨ ਐਸ ਏ ਦੇ ਜਿਹੜੇ ਗਰਾਊਂਡਸ ਨੇ ਉਹਨਾਂ ਦੇ ਵਿੱਚ ਕੋਈ ਵੀ ਇੱਕ ਵੀ ਇਲਜ਼ਾਮ ਦਲਜੀਤ ਸਿੰਘ ਕਲਸੀ ਉੱਤੇ ਇਦਾਂ ਦਾ ਨਹੀਂ ਹੈ ਜਿਹੜਾ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਖਿਲਾਫ ਹੋਵੇ।
ਹੂੰ ਹੂੰ ਹੂੰ
ਫਿਰ ਉਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮਾਨਯੋਗ ਹਾਈ ਕੋਰਟ ਨੇ ਜਿਹੜਾ ਹੈ ਉਹ ਨੋਟਿਸ ਇਸ਼ੂ ਕੀਤਾ ਯੂਨੀਅਨ ਆਫ ਇੰਡੀਆ ਨੂੰ ਤੇ ਪੰਜਾਬ ਸਰਕਾਰ ਨੂੰ, ਤੇ ਦੋਨਾਂ ਸਰਕਾਰਾਂ ਦੇ ਵੱਲੋਂ, ਸੂਬਾ ਸਰਕਾਰ ਤੇ ਸੈਂਟਰ ਸਰਕਾਰ ਦੇ ਵੱਲੋਂ ਉਹਦੇ 'ਚ ਜਵਾਬ ਦਾਖਲ ਕਰਨ ਲਈ ਪੰਜ ਹਫ਼ਤੇ ਦਾ ਸਮਾਂ ਮੰਗਿਆ ਗਿਆ।
ਹੂੰ ਹੂੰ
ਤੇ ਅਸੀਂ ਫਿਰ ਕੋਰਟ ਦੇ ਧਿਆਨ ਦੇ ਵਿੱਚ ਗੱਲ ਲੈ ਕੇ ਆਏ ਕਿ ਇਹ ਜਿਹੜਾ ਲਿੰਗਰ ਔਨ ਮਸਲੇ ਨੂੰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਫਿਰ ਮਾਨਯੋਗ ਹਾਈ ਕੋਰਟ ਨੇ ਉਹਨਾਂ ਨੂੰ ਤਿੰਨ ਹਫ਼ਤੇ ਦੇ ਅੰਦਰ ਅੰਦਰ ਆਪਦਾ ਜਿਹੜਾ ਜਵਾਬ ਦਾਖਲ ਕਰਨ ਦਾ ਸਮਾਂ ਦਿੱਤਾ ਤੇ ਹੁਣ ਅਗਲੀ ਜਿਹੜੀ ਸੁਣਵਾਈ ਇਹਦੇ ਵਿੱਚ ਉਹ ਅਠਾਰਾਂ ਸਤੰਬਰ ਨੂੰ ਹੋਏਗੀ ਜੀ।
ਹੂੰ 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 ਠੀਕ ਹੈ। ਅ ਇਹ ਨੋਟੀਫਿਕੇਸ਼ਨ ਮੈਨੂੰ ਲੱਗਦਾ ਪਹਿਲਾਂ ਆਈ ਨਹੀਂ ਸੀ, ਲੱਗਦਾ ਹੁਣ ਇਹ ਆ ਗਈ ਹੈ ਆਨਲਾਈਨ, ਹੈ ਨਾ?
ਬਿਲਕੁਲ, ਇਹਦੇ ਨੋਟੀਫਿਕੇਸ਼ਨ ਔਰ ਜਿਹੜੀ ਇਹਦੀ ਕਨਫਰਮੇਸ਼ਨ ਲੈਟਰ ਜਿਹੜਾ ਹੈ, ਉਹਨਾਂ ਨੇ ਐਨਐਸਏ ਦੀ ਮਿਆਦ ਵਧਾਈ ਹੈ ਵਧਾਈ ਹੈ, ਇਹ ਦੋਨੋਂ ਚੀਜ਼ਾਂ ਜਿਹੜੀਆਂ ਨੇ ਉਹ ਔਨ ਦੀ ਮਤਲਬ ਰਿਕਾਰਡ ਆ ਚੁੱਕੀਆਂ ਨੇ।
ਹੂੰ ਹੂੰ ਠੀਕ ਹੈ, ਠੀਕ ਹੈ। ਅੱਛਾ ਹਾਕਮ ਸਿੰਘ ਜੀ, ਮੈਂ ਆ ਵੀ ਜਾਣਨਾ ਚਾਹੁੰਦਾ, ਐਨਐਸਏ ਨੂੰ ਲੈ ਕੇ ਨਾ ਵਿਵਾਦ ਖਾਸਾ ਭਖਿਆ ਹੋਇਆ ਕਿ ਤੁਸੀਂ ਇਹ ਦਾਅਵਾ ਕਰਦੇ ਹੋ ਕਿ ਐਨਐਸਏ ਦੇ ਉਹ ਗਰਾਊਂਡਸ ਜਿਹੜੇ ਲਗਾਏ ਗਏ ਨੇ ਉਹ ਸਹੀ ਨਹੀਂ ਹੈਗੇ, ਔਰ ਦੂਜੀ ਵੱਡੀ ਗੱਲ ਇਹ ਵੀ ਦਾਅਵਾ ਕੀਤਾ ਗਿਆ ਕਿ ਐਨਐਸਏ ਜਿਹੜੀ ਵਧਾਣੀ ਵਧਾਣੀ ਸੀਗੀ ਉਹ ਤਿੰਨ ਤਿੰਨ ਮਹੀਨਿਆਂ ਦੀ ਵਿੱਚ ਦੇ ਵਿੱਚ ਵਧਾਉਣੀ ਸੀਗੀ, ਜਦਕਿ ਸਿੱਧਾ ਬਾਰਾਂ ਮਹੀਨਿਆਂ ਦੀ ਵਿੱਚ ਦੇ ਉੱਤੇ ਬਣਾ ਵਧਾ ਦਿੱਤੀ ਗਈ ਹੈ। ਇਹ ਪ੍ਰੋਸੈਸ ਕੀ ਹੁੰਦਾ ਹੈ, ਇਹ ਵੀ ਇੱਕ ਵਾਰ ਸਮਝਾਇਓ ਕਿ ਐਨਐਸਏ ਲੱਗਣ ਦਾ, ਉਹਨੂੰ ਵਧਾਉਣ ਦਾ ਪ੍ਰੋਸੈਸ ਕਿਵੇਂ ਹੈ?
ਸਭ ਤੋਂ ਪਹਿਲਾਂ ਤਾਂ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈ, ਉਹਨਾਂ ਲੋਕਾਂ ਦੇ ਉੱਤੇ ਲਗਾਇਆ ਜਾਂਦਾ ਹੈ ਜਿਨ੍ਹਾਂ ਤੋਂ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਹੋਵੇ ਜਾਂ ਮਤਲਬ ਇਦਾਂ ਲੱਗੇ ਕਿ ਇਹ ਬਹੁਤ ਵੱਡੇ ਲੈਵਲ ਦੇ ਉੱਤੇ ਦੇਸ਼ ਨੂੰ ਜਿਹੜਾ ਨੁਕਸਾਨ ਪਹੁੰਚਾ ਸਕਦੇ ਨੇ। ਸੋ ਦਲਜੀਤ ਸਿੰਘ ਕਲਸੀ ਨੇ ਜਿਹੜੀ ਐਨਐਸਏ ਦਲਜੀਤ ਸਿੰਘ ਕਲਸੀ ਦੇ ਉੱਤੇ ਲਗਾਈ ਗਈ ਹੈ, ਉਹਦੇ ਜਿਹੜੇ ਗਰਾਊਂਡ ਨੇ ਉਹ ਸਾਰੇ ਦੇ ਸਾਰੇ ਗਰਾਊਂਡ ਜਿਵੇਂ ਆਪਾਂ ਕਹਿ ਦਈਏ ਕਿ ਬਹੁਤ ਲੂਜ਼ ਨੇ, ਜਿਨ੍ਹਾਂ ਦੇ ਵਿੱਚ ਅਗਰ ਮੈਂ ਤੁਹਾਨੂੰ, ਤੁਸੀਂ ਬੜੇ ਹੈਰਾਨ ਹੋਵੋਗੇ ਉਹ ਗਰਾਊਂਡ ਸੁਣ ਕੇ ਕਿ ਭਾਈ ਸ਼ਹੀਦ ਜਿਹੜਾ ਸੀਗਾ ਦੀਪ ਸਿੰਘ ਸਿੱਧੂ ਦੀ ਬਰਸੀ ਦੇ ਉੱਤੇ ਸ਼ਾਮਲ ਹੋਣਾ, ਉਹਦੇ ਨਾਲ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਦਸਤਾਰਬੰਦੀ ਦੇ ਵਿੱਚ ਸ਼ਾਮਲ ਹੋਣਾ, ਇਦਾਂ ਦੇ ਗਰਾਊਂਡ ਜਿਹੜੇ ਨੇ ਉਹ ਐਨਐਸਏ ਲਾਈ ਗਈ।
ਹੂੰ ਹੂੰ
ਉਹਨਾਂ ਦੇ ਵਿੱਚ ਤਾਂ ਲੱਖਾਂ ਬੰਦੇ ਜਿਹੜੇ ਨੇ ਉਹਨਾਂ ਦੀ ਬਰਸੀ ਦੇ ਉੱਤੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਦਸਤਾਰਬੰਦੀ ਦੇ ਉੱਤੇ ਵਿੱਚ ਸ਼ਾਮਲ ਹੋਏ ਸੀਗੇ, ਤੇ ਉਹ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨਾਂ ਸਾਰੇ ਲੋਕਾਂ ਨੂੰ ਡਿਟੇਨ ਕਰ ਸਕਦੇ ਹੋ।
ਹੂੰ
ਦੂਜੀ ਗੱਲ ਇਹ ਕਿ ਜਦੋਂ ਐਨਐਸਏ ਲਗਾਈ ਜਾਂਦੀ ਹੈ ਤਾਂ ਇੱਕ ਸਾਲ ਦੇ ਵਾਸਤੇ ਜਿਹੜੀ ਐਨਐਸਏ ਲੱਗਦੀ ਹੈ, ਫਿਰ ਉਹਨੂੰ ਐਕਸਟੈਂਡ ਕਰਨ ਦੀ ਜਿਹੜੀ ਆਪਾਂ ਕਹਿ ਦਈਏ ਅਵਧੀ ਹੁੰਦੀ ਹੈ, ਉਹ ਤਿੰਨ ਤਿੰਨ ਮਹੀਨੇ ਕਰਕੇ ਕੀਤੀ ਜਾਂਦੀ ਹੈ।
ਹੂੰ
ਪਰ ਪੰਜਾਬ ਸਰਕਾਰ ਨੇ ਸਿੱਧਾ ਹੀ ਇੱਕ ਸਾਲ ਵਾਸਤੇ ਐਕਸਟੈਂਡ ਕੀਤੀ। ਪਹਿਲੋਂ ਐਨਐਸਏ ਗਲਤ ਲਗਾਈ, ਫਿਰ ਉਹਨੂੰ ਗਲਤ ਤਰੀਕੇ ਦੇ ਨਾਲ ਐਕਸਟੈਂਡ ਕੀਤਾ। ਉਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਲੈ ਕੇ ਜਦੋਂ ਕੋਰਟ ਦੇ ਵਿੱਚ ਚੈਲੰਜ ਕੀਤਾ ਤੇ ਕੱਲ ਮਾਨਯੋਗ ਹਾਈ ਕੋਰਟ ਨੇ ਵੀ ਜਿਹੜਾ ਪੰਜਾਬ ਸਰਕਾਰ ਨੂੰ ਇਹ ਸਵਾਲ ਪੁੱਛਿਆ ਕਿ ਤੁਹਾਨੂੰ ਜਿਹੜਾ ਫਰੈਸ਼ ਲੈਟਰ ਹੈ ਉਹ ਹਰ ਤਿੰਨ ਮਹੀਨੇ ਬਾਅਦ ਇਸ਼ੂ ਕਰਨਾ ਹੋਏਗਾ, ਜਿਹੜਾ ਤੁਸੀਂ ਹੁਣ ਨਹੀਂ ਕੀਤਾਗਾ।
ਹੂੰ ਹੂੰ
ਅਗਰ ਟੈਕਨੀਕਲੀ ਦੇਖਿਆ ਜਾਏ ਤੇ ਇਹਨਾਂ ਦੀ ਜਿਹੜੀ ਐਨਐਸਏ ਆ ਉਹ ਓਵਰ ਹੋਈ ਨੂੰ ਵੀ ਜਿਹੜਾ ਲੇਟੈਸਟ ਆਰਡਰ ਸੀਗਾ ਉਹਨੂੰ ਦੋ ਮਹੀਨੇ ਤੋਂ ਉੱਤੇ ਸਮਾਂ ਹੋ ਚੁੱਕਿਆ।
ਹੂੰ ਮਤਲਬ ਜਦੋਂ ਪਹਿਲੀ ਐਨਐਸਏ ਬੰਦ ਖਤਮ ਹੁੰਦੀ ਹੈ ਤੇ ਉਸ ਤੋਂ ਬਾਅਦ ਵੀ ਮੈਨੂੰ ਲੱਗਦਾ ਇੱਕ ਦੋ ਮਹੀਨੇ ਲੰਘ ਗਏ ਸੀਗੇ ਜਿਸ ਤੋਂ ਬਾਅਦ ਨਵਾਂ ਆਰਡਰ ਆਉਂਦਾ।
ਨਹੀਂ, ਜਿਹੜੀ ਪਹਿਲ ਜਦੋਂ ਨਵਾਂ ਆਰਡਰ ਆਇਆ, ਦੂਸਰਾ ਆਰਡਰ ਆਇਆ ਤਾਂ ਪਹਿਲੀ ਐਨਐਸਏ ਤੋਂ ਤਿੰਨ ਦਿਨ ਪਹਿਲਾਂ ਆ ਚੁੱਕਿਆ ਸੀ, ਤਾਂ ਉਹਦੀ ਜਿਹੜੀ ਕਨਫਰਮੇਸ਼ਨ ਹੈ ਉਹ ਉਸ ਤੋਂ ਬਾਅਦ ਆ ਗਈ ਸੀ।
ਠੀਕ ਹੈ,
ਲੇਕਿਨ ਜਦੋਂ ਹੁਣ ਦੁਬਾਰਾ ਜਿਹੜਾ ਆਰਡਰ ਆਇਆ ਉਹ ਪੂਰੇ ਇੱਕ ਸਾਲ ਦਾ ਆਇਆ, ਜਿਹੜਾ ਟੈਕਨੀਕਲੀ ਇੱਕ ਹਰ ਤਿੰਨ ਮਹੀਨੇ ਬਾਅਦ ਫਰੈਸ਼ ਆਰਡਰ ਇਹਨਾਂ ਨੂੰ ਜਿਹੜਾ ਉਹਦੇ 'ਚ ਪਾਸ ਕਰਨਾ ਪੈਣਾ ਸੀ, ਕਿਉਂਕਿ ਇਹਦੇ 'ਚ ਗਰਾਊਂਡ ਜਿਹੜੇ ਨੇ ਉਹ ਬੜੇ ਲੂਜ਼ ਨੇ, ਕਿਉਂਕਿ ਦਲਜੀਤ ਸਿੰਘ ਕਲਸੀ ਨੇ ਇਹ ਆਪਦੇ ਕੈਰੀਅਰ ਦੇ ਵਿੱਚ ਇੱਕ ਸਿੰਗਲ ਵਰਡ ਵੀ ਇਦਾਂ ਦਾ ਯੂਜ਼ ਨਹੀਂ ਕੀਤਾ ਜਾਂ ਇਦਾਂ ਦੀ ਕੋਈ ਗੱਲ ਨਹੀਂ ਕਹੀ ਕਿ ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਖਿਲਾਫ ਖਤਰਾ ਹੋਵੇ।
ਠੀਕ ਹੈ, ਹੂੰ ਠੀਕ ਹੈ, ਹੂੰ
ਤੇ ਮੈਨੂੰ ਜ਼ਰੂਰ ਇਹ ਲੱਗਦਾ ਹੈ ਕਿ ਅਗਰ ਉਹਨਾਂ ਨੂੰ ਬੋਰਡ ਦੇ ਸਾਹਮਣੇ ਸ਼ਾਮਲ ਕੀਤਾ ਜਾਏਗਾ ਤੇ ਜਿਹੜੀ ਸਰਕਾਰ ਦੇ ਵੱਲੋਂ ਐਨਐਸਏ ਲਾਈ ਹੈ ਉਹ ਕਿਤੇ ਵੀ ਐਗਜ਼ਿਸਟ ਨਹੀਂ ਕਰੇਗੀ।
ਹੂੰ
ਇਹਨਾਂ ਗੱਲਾਂ ਕਰਕੇ ਇਹ ਚਾਹੁੰਦੇ ਨਹੀਂਗੇ ਕਿ ਉਹਨੂੰ ਹਰ ਤਿੰਨ ਮਹੀਨਿਆਂ ਬਾਅਦ ਜਿਹੜਾ ਬੋਰਡ ਦੇ ਅੱਗੇ ਇਹਨਾਂ ਨੂੰ ਪੇਸ਼ ਕੀਤਾ ਜਾਵੇ।
ਹੂੰ ਅੱਛਾ, ਹਾਕਮ ਸਿੰਘ ਜੀ, ਮੈਂ ਆ ਵੀ ਪੁੱਛਣਾ ਚਾਹੁੰਦਾ, ਦੇਖੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਹੁਣ ਤੱਕ ਇਹੀ ਗੱਲ ਚੱਲਦੀ ਰਹੀ ਹੈ ਕਿ ਉਹ ਖਾਲਿਸਤਾਨ ਪੱਖ ਦੇ ਨੇ ਜਾਂ ਉਹ ਖਾਲਿਸਤਾਨ ਦੀ ਗੱਲ ਕਰਦੇ ਨੇ। ਹੁਣ ਦਲਜੀਤ ਕਲਸੀ ਨੂੰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਕਰੀਬੀ ਐਸੋਸੀਏਟ ਕਿਹਾ ਜਾਂਦਾ ਆ, ਉਸ ਵੇਲੇ ਤਾਂ ਫਿਰ ਇਹੀ ਜ਼ਿਹਨ ਚ ਆਉਂਦਾ ਕਿ ਜੇ ਇਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆ ਕੇ ਵਿਚਰਦੇ ਨੇ ਤਾਂ ਜ਼ਾਹਿਰ ਤੌਰ ਦੇ ਉੱਤੇ ਉਹ ਉਸ ਮਤ ਦੇ ਪ੍ਰਚਾਰਕ ਹੋਣਗੇ ਜਾਂ ਆਉਂਦੇ ਸਮੇਂ ਦੇ ਵਿੱਚ ਉਸ ਚੀਜ਼ ਦਾ ਪ੍ਰਚਾਰ ਕਰਨਗੇ। ਹੋ ਸਕਦਾ ਕਿ ਸ਼ਾਇਦ ਇਹਨੂੰ ਗਰਾਊਂਡ ਬਣਾ ਕੇ ਇੱਕ ਤੱਥ ਪੇਸ਼ ਕੀਤਾ ਗਿਆ ਹੋਵੇ ਕਿ ਆਉਂਦੇ ਸਮੇਂ ਨੂੰ ਹਾਲਾਤ ਜਿਹੜੇ ਨੇ ਉਹ ਖਰਾਬ ਹੋ ਸਕਦੇ ਆ।
ਬਿਲਕੁਲ ਸਰਦਾਰ ਸਾਹਿਬ ਸਿੰਘ ਜੀ, ਐਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਜਿਹੜਾ ਆਪਦਾ ਪੱਖ ਰੱਖਿਆ ਕੱਲ ਵੀ ਕੋਰਟ ਦੇ ਵਿੱਚ, ਉਹ ਜਿਹੜੀ ਐਨਐਸਏ ਆ ਉਹਦਾ ਵੀ ਜਿਹੜਾ ਮੇਨ ਗਰਾਊਂਡ ਉਹਨਾਂ ਨੇ ਇਹੀ ਕਿਹਾ ਹੈ ਕਿ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਹੈ ਉਹਨੂੰ ਜਿਹੜਾ ਇਹਨਾਂ ਦੇ ਬਾਹਰ ਆਉਣ ਦੇ ਨਾਲ ਖਤਰਾ ਹੋ ਜਾਏਗਾ।
ਹੂੰ
ਲੇਕਿਨ ਅਸੀਂ ਮਾਨਯੋਗ ਹਾਈ ਕੋਰਟ ਦੇ ਧਿਆਨ ਦੇ ਵਿੱਚ ਇੱਕ ਗੱਲ ਲੈ ਕੇ ਆਏ ਕਿ ਜਿਹੜੇ ਦਲਜੀਤ ਸਿੰਘ ਕਲਸੀ ਜੀ ਨੇ ਉਹ ਇੱਕ ਅੱਛੇ ਬਿਜ਼ਨਸਮੈਨ ਨੇ, ਉਹ ਅੱਛੇ ਰਾਈਟਰ ਨੇ, ਉਹ ਅੱਛੇ ਫਿਲਮ ਪ੍ਰੋਡਿਊਸਰ ਨੇ, ਡਾਇਰੈਕਟਰ ਨੇ ਔਰ ਫਿਲਮੀ ਐਕਟਰ ਨੇ, ਔਰ ਉਹਨਾਂ ਦੇ ਪੰਜਾਹ ਸਾਲ ਦੇ ਕੈਰੀਅਰ ਦੇ ਵਿੱਚ F I R Ki not a single complaint ਉਹਨਾਂ ਦੇ ਖਿਲਾਫ ਦਰਜ ਨਹੀਂ ਕੀਤੀ ਗਈ।
ਹੂੰ ਹੂੰ ਹੂੰ
ਸੋ ਇਦਾਂ ਦੇ ਜਿਹੜਾ ਬੰਦਾ ਹੈ ਉਹਦੇ ਬਾਹਰ ਆਉਣ ਦੇ ਨਾਲ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਉਹਨੂੰ ਕਿਸੇ ਤਰੀਕੇ ਦਾ ਕੋਈ ਖਤਰਾ ਨਹੀਂ ਹੋਏਗਾ।
ਹੂੰ
ਬਸ ਸਿਰਫ ਅਮਨ ਸ਼ਾਂਤੀ ਦੇ ਨਾਂ ਦੇ ਉੱਤੇ ਜਿਹੜੇ ਕਿਸੇ ਤਰੀਕੇ ਦਾ ਤੁਹਾਡਾ ਵਿਚਾਰਕ ਮਤਭੇਦ ਨੇ ਉਹਨਾਂ ਲੋਕਾਂ ਨੂੰ ਜਿਹੜਾ ਅੰਦਰ ਰੱਖਣਾ ਜਿਹੜੀ ਹੈ ਉਹ ਬਿਲਕੁਲ ਇਲੀਗਲ ਤਰੀਕੇ ਦੇ ਨਾਲ ਰੱਖਣਾ ਉਹ ਗਲਤ ਗੱਲ ਹੈ।
ਹੂੰ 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 ਅੱਛਾ, ਮੈਂ ਇਹ ਵੀ ਪੁੱਛਣਾ ਚਾਹੁੰਦਾ ਹਾਂ ਕਿਉਂਕਿ ਹੁਣ ਇੱਕ ਹੋਰ ਨੈਰੇਟਿਵ ਸਾਹਮਣੇ ਆ ਰਿਹਾ, ਇੱਕ ਖਬਰ ਸਾਹਮਣੇ ਆ ਰਹੀ ਜਿਸ ਦੇ ਵਿੱਚ ਕਿਹਾ ਜਾ ਰਿਹਾ ਦਲਜੀਤ ਕਲਸੀ ਇਲੈਕਸ਼ਨਸ ਦਾ ਹਿੱਸਾ ਹੋ ਸਕਦੇ, ਭਾਗ ਹੋ ਸਕਦੇ ਆ, ਯਾਨੀ ਕਿ ਉਹ ਡੇਰਾ ਬਾਬਾ ਨਾਨਕ ਤੋਂ ਚੋਣ ਲੜ ਸਕਦੇ। ਇਹਦੇ 'ਚ ਕਿੰਨੀ ਕੁ ਸੱਚਾਈ ਹੈ ਕਰਾਂ ਇਹ ਵੀ ਦੱਸਿਓ।
ਹਾਂਜੀ, ਬੀਇੰਗ ਐਨ ਐਡਵੋਕੇਟ ਮੇਰੇ ਨਾਲ ਉਹਨਾਂ ਦੀ ਗੱਲ ਹੁੰਦੀ ਰਹਿੰਦੀ ਹੈ, ਜੋ ਵੀ ਉਹਨਾਂ ਨੂੰ ਨਿਹਿਤ ਸਮਾਂ ਹੁੰਦਾ ਹੈ ਜੇਲ੍ਹ ਦੇ ਵਿੱਚੋਂ ਆਪਣੇ ਵਕੀਲ ਦੇ ਨਾਲ ਗੱਲ ਕਰਨ ਦਾ, ਤੇ ਜਿਹੜੀ ਮਿਸਿਜ ਕਲਸੀ ਨੇ ਉਹਨਾਂ ਦੇ ਨਾਲ ਵੀ ਮੇਰੀ ਗੱਲਬਾਤ ਹੋਈ ਤੇ ਹੁਣ ਤੱਕ ਤਾਂ ਹੰਡਰਡ ਪਰਸੈਂਟ ਸ਼ੋਰ ਹੈ ਕਿ ਉਹ ਡੇਰਾ ਬਾਬਾ ਨਾਨਕ ਤੋਂ ਜਿਹੜਾ ਇਲੈਕਸ਼ਨ ਲੜਨਗੇ ਐਮਐਲਏ ਦਾ, ਜਿਹੜੀ ਸੀਟ ਖਾਲੀ ਹੋਈ ਉਹਦੇ ਤੋਂ।
ਹੂੰ
ਔਰ ਦੂਜੀ ਗੱਲ ਜਿਹੜਾ ਬੇਸਿਕਲੀ ਗੱਲ ਇਹ ਹੈ ਕਿ ਇਹ ਅਗਰ ਉਹਨਾਂ ਨੇ ਬਾਹਰ ਆਣਾ ਨਿਕਲਣਾ ਤੇ ਇੱਕ ਵਸੀਲਾ ਵੀ ਤਾਂ ਚਾਹੀਦਾ ਕਿ ਇਹ ਲੋਕ ਜਿਹੜੇ ਨੇ ਇਹਨਾਂ ਨੂੰ ਲੋਕ ਚਹੇਤੇ ਨੇ, ਇਹਨਾਂ ਦੇ ਪਿੱਛੇ ਲੋਕ ਹੈਗੇ ਨੇ, ਤਾਂ ਜੋ ਕੱਲ੍ਹ ਨੂੰ ਅਦਾਲਤਾਂ ਦੇ ਵਿੱਚ ਜਾਂ ਮਤਲਬ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਵੀ ਇਹ ਦਿਖਾਇਆ ਜਾ ਸਕੇ ਕਿ ਜਿਨ੍ਹਾਂ ਲੋਕਾਂ ਨੂੰ ਤੁਸੀਂ ਮਤਲਬ ਗਲਤ ਕੀਤਾ ਉਹ ਲੋਕਾਂ ਦੇ ਨਾਲ ਲੋਕਾਂ ਦੀ ਸਿੰਪੈਥੀ ਹੈਗੀ ਹੈ।
ਠੀਕ।
ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਜਿਹੜੇ
ਪਰ ਵਕੀਲ ਸਾਹਿਬ, ਦੂਜੇ ਪਾਸੇ ਔਨ the counter ਪਾਸ ਜੇ ਆਪਾਂ ਦੇਖੀਏ, ਭਾਈ ਅੰਮ੍ਰਿਤਪਾਲ ਸਿੰਘ ਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਹੈ, ਪਰ ਇਸ ਦੇ ਬਾਵਜੂਦ ਉਹ ਵੀ ਅਜੇ ਐਨਐਸਏ ਦੇ ਚੱਲਦੇ ਸਜ਼ਾ ਕੱਟ ਰਹੇ ਆ, ਫਿਰ ਇਹ ਕਿਸ ਤਰ੍ਹਾਂ ਉਸ ਚੀਜ਼ ਦਾ ਗਰਾਊਂਡ ਬਣ ਸਕਦਾ?
ਬਿਲਕੁਲ ਸਾਹਿਬ ਸਿੰਘ ਜੀ, ਜਿਸ ਤਰੀਕੇ ਨਾਲ ਖਡੂਰ ਸਾਹਿਬ ਦੇ ਲੋਕਾਂ ਨੇ ਵੱਡੇ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਦਲਜੀਤ ਕਲਸੀ ਨੂੰ ਜਿਤਾਉਣਗੇ, ਤੇ ਇਹਨਾਂ ਦੇ ਜਿਹੜੇ ਕੇਸ ਨੇ ਉਹ ਇਹ ਜਿਹੜਾ ਆਪਣੇ ਹਾਈ ਕੋਰਟ ਦਾ ਇੱਕ ਪ੍ਰੋਵੀਜ਼ਨ ਹੈ ਜਿਹਦੇ ਵਿੱਚ ਪਟੀਸ਼ਨ ਦੇ ਮੇਨ ਪੇਜ ਉੱਤੇ ਲਿਖਿਆ ਹੁੰਦਾ, ਉਹਨਾਂ ਦੀ ਇੱਕ ਅੱਡ ਕੈਟੇਗਰੀ ਹੁੰਦੀ ਹੈ ਐਮਪੀ ਐਮਐਲਏ ਦੇ ਕੇਸਿਸ ਦੀ, ਉਹਨਾਂ ਦੇ ਕੇਸਿਸ ਦੇ ਵਿੱਚ ਡਿਲੇ ਨਹੀਂ ਕੀਤੀ ਜਾਂਦੀ।
ਹੂੰ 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 ਠੀਕ ਹੈ।
ਤੇ ਸੋ ਉਹਨਾਂ ਦੇ ਐਮਪੀ ਬਣਨ ਦੇ ਨਾਲ ਜਾਂ ਦਲਜੀਤ ਕਲਸੀ ਉਹਨਾਂ ਦੇ ਐਮਐਲਏ ਬਣਨ ਦੇ ਨਾਲ ਇਹ ਜਿਹੜਾ ਨਿਆਂ ਨੂੰ ਛੇਤੀ ਮਿਲਣ ਦਾ ਜਿਹੜਾ ਰਾਹ ਹੈ ਉਹ ਜ਼ਰੂਰ ਪੱਧਰਾ ਹੋਏਗਾ ਔਰ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਇਸ ਚੀਜ਼ ਦਾ ਬੈਨੀਫਿਟ ਜ਼ਰੂਰ ਮਿਲੇਗਾ।
ਹੂੰ ਠੀਕ ਹੈ।
ਹੂੰ ਅੱਛਾ, ਮੈਂ ਇਹ ਵੀ ਪੁੱਛਣਾ ਚਾਹੁੰਦਾ ਹਾਂ ਅੰਤ ਦੇ ਵਿੱਚ ਆ ਕੇ, ਕਿਉਂਕਿ ਇੱਕ ਪਾਸੇ ਤਾਂ ਅਸੀਂ ਇਹ ਵੀ ਹੁਣ ਵਿਚਾਰ ਕਰ ਰਹੇ ਹਾਂ ਕਿ ਆਉਂਦੇ ਸਮੇਂ ਵਿੱਚ ਐਮਐਲਏ ਬਣ ਸਕਦੇ ਨੇ ਜਾਂ ਇਲੈਕਸ਼ਨ ਲੜ ਸਕਦੇ ਨੇ, ਕੀ ਐਮਐਲਏ ਬਣਨ ਤੱਕ ਦਾ ਵੇਟ ਕਰਨਾ ਪਵੇਗਾ ਜਾਂ ਫਿਰ ਇਹ ਕੇਸ ਅਜੇ ਹੀ ਉਹਨਾਂ ਦੇ ਪੱਖ ਵਿੱਚ ਹੈ? ਮਤਲਬ ਕੇਸ ਕਿਸ ਤਰ੍ਹਾਂ ਚੱਲਦਾ ਪਿਆ, ਇਹ ਵੀ ਇੱਕ ਵਾਰੀ ਅੰਤ 'ਚ ਸਮਝਾ ਦਿਓ।
ਜੋ ਕੱਲ ਬੈਂਚ ਦਾ ਰਵੱਈਆ ਸੀਗਾ ਆਨਰੇਬਲ ਚੀਫ ਜਸਟਿਸ ਬੈਂਚ ਦਾ, ਉਹ ਬੜਾ ਪੋਜ਼ਿਟਿਵ ਸਾਨੂੰ ਲੱਗਿਆ।
ਜੀ।
ਉਹਦੇ ਹਿਸਾਬ ਨਾਲ ਅਸੀਂ ਪੂਰਾ ਸ਼ੋਰਿਟੀ ਦੇ ਨਾਲ ਇਹ ਕਹਿ ਸਕਦੇ ਹਾਂ ਕਿ ਅਗਲੀ ਤਰੀਕ ਦੇ ਉੱਤੇ ਜਦੋਂ ਸੁਣਵਾਈ ਇਹਦੇ ਵਿੱਚ ਹੋਏਗੀ ਤੇ ਮਾਨਯੋਗ ਹਾਈ ਕੋਰਟ ਜਿਹੜੇ ਆ ਉਹ ਐਨਐਸਏ ਨੂੰ ਰਿਵੋਕ ਕਰ ਦੇਣਗੇ।
ਹੂੰ
ਉਹਨਾਂ ਨੂੰ ਰਿਵੋਕ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਇਹਨਾਂ ਲੋਕਾਂ ਨੂੰ ਪੰਜਾਬ 'ਚ ਲਿਆ ਕੇ ਫਿਰ ਇਹਨਾਂ ਦੀਆਂ ਜਿਹੜੀਆਂ ਜ਼ਮਾਨਤਾਂ ਨੇ ਉਹਦਾ ਰਾਹ ਪੱਧਰਾ ਕੀਤਾ ਜਾਏਗਾ।
ਹੂੰ ਤੁਸੀਂ ਜਿਵੇਂ ਤੁਸੀਂ ਇਮੀਡੀਏਟ ਰਿਲੀਜ਼ ਐਕਸੈਪਟ ਕਰ ਐਕਸਪੈਕਟ ਕਰਦੇ ਪਏ ਹੋ, ਹੈ ਨਾ?
ਐਬਸੋਲੂਟਲੀ, ਅਸੀਂ ਬਿਲਕੁਲ ਇਹ ਚਾਹੁੰਦੇ ਹਾਂ ਕਿ ਇਹਨਾਂ ਲੋਕਾਂ ਨੂੰ ਜਿਹੜਾ ਹੈ ਡੇਢ ਸਾਲ ਤੋਂ ਜਿਹੜੇ ਲੋਕ ਇੱਥੋਂ ਪੰਜਾਬ ਤੋਂ ਪੱਚੀ ਸੌ ਕਿਲੋਮੀਟਰ ਦੂਰ, ਜਿਨ੍ਹਾਂ ਦੇ ਨਾਲ ਸਾਡਾ ਖਾਣਾ ਮੈਚ ਨਹੀਂ ਕਰਦਾਗਾ, ਸਾਡੀ ਬੋਲੀ ਪਹਿਰਾਵਾ ਮੈਚ ਨਹੀਂ ਕਰਦਾ, ਸਾਡਾ ਵੈਦਰ ਮੈਚ ਨਹੀਂ ਕਰਦਾ, ਔਰ ਇਹ ਲੋਕ ਬੇਸਲੈਸ ਜਿਹੜੇ ਗਰਾਊਂਡ ਨੇ ਉਹਨਾਂ ਦੇ ਕਰਕੇ ਏਡੀ ਦੂਰ ਬੰਦ ਨੇ, ਉਹਨਾਂ ਲੋਕਾਂ ਨੂੰ ਜਿਹੜਾ ਇਮੀਡੀਏਟਲੀ ਜਿਹੜਾ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਏ।
ਹੂੰ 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 ਹੂੰ
ਔਰ ਜਿਹੜੀ ਉਹਨਾਂ ਨੇ ਡੇਢ ਸਾਲ ਦੇ ਨੇੜੇ ਸਜ਼ਾ ਕੱਟ ਲਈ ਇੱਥੋਂ, ਅਗਰ ਦੇਖਿਆ ਜਾਏ ਤਾਂ ਵੱਡੇ ਤੋਂ ਵੱਡਾ ਕੇਸ ਤਾਂ ਉਹਨਾਂ ਦੇ ਉੱਤੇ ਤਿੰਨ ਸੌ ਸੱਤ ਦਾ ਹੀ ਹੈ, ਜਿਹੜਾ ਅਜਨਾਲਾ ਵਾਲਾ ਕਾਂਡ ਵਾਲਾ ਕੇਸ ਹੈ।
ਹੂੰ
ਉਸ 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 ਕੇਸ ਦੇ ਵਿੱਚ ਵੀ ਤਾਂ ਹਾਲੇ ਪ੍ਰੋਸੀਕਿਊਸ਼ਨ ਨੇ ਇਹ ਸਾਬਤ ਕਰਨਾ ਕਿ ਕੋਈ ਸੱਟ ਮਾਰੀ ਹੈ, ਕਿਹੜੇ ਬੰਦੇ ਨੇ ਮਾਰੀ ਹੈ, ਕਿ ਦਲਜੀਤ ਸਿੰਘ ਕਲਸੀ ਨੇ ਮਾਰੀ ਹੈ ਜਾਂ ਫਲਾਣੇ ਜਾਂ ਫਲਾਣੇ ਬੰਦੇ ਨੇ ਮਾਰੀ ਹੈ।
ਹੂੰ ਹੂੰ ਨਹੀਂ, ਵਿੱਚ ਤਾਂ ਇਹ ਵੀ ਗੱਲ ਆਈ ਸੀ ਕਿ ਦਲਜੀਤ ਕਲਸੀ ਦੇ ਵੱਲੋਂ ਇਹ ਕਿਹਾ ਗਿਆ ਕਿ ਉਸ ਮਾਮਲੇ ਦੇ ਵਿੱਚ ਉਹ ਇਨਵੋਲਵਡ ਹੀ ਨਹੀਂ ਹੈਗੇ ਤੇ ਉਹਨਾਂ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਉਹਦੇ ਵਿੱਚ।
ਬਿਲਕੁਲ, ਦਲਜੀਤ ਸਿੰਘ ਕਲਸੀ ਨੇ ਕਿਸੇ ਵੀ ਤਰੀਕੇ ਦੀ ਕੋਈ ਕੈਜੂਅਲਟੀ ਦਾ ਪਾਰਟ ਨਹੀਂ ਰਹੇ, ਨਾ ਹੀ ਉਹਨਾਂ ਨੇ ਮਤਲਬ ਕੋਈ ਵੀ ਕਿਸੇ ਤਰੀਕੇ ਦਾ ਹਿੰਸਕ ਤਰੀਕੇ ਦੇ ਨਾਲ ਕਿਸੇ ਦੇ ਉੱਤੇ ਹਮਲਾ ਕੀਤਾ। ਤੇ ਮਤਲਬ ਦਲਜੀਤ ਸਿੰਘ ਕਲਸੀ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਪਹਿਲਾਂ ਵੀ ਔਰ ਜਿਹੜਾ in during time of his custody ਵੀ ਕਿਸੇ ਤਰੀਕੇ ਦਾ ਕੋਈ ਵੀ ਕਾਨੂੰਨ ਦੇ ਨਾਲ ਜਿਹੜੀ ਛੇੜਛਾੜ ਨਹੀਂ ਕੀਤੀ ਗਈ।
ਹੂੰ ਹੂੰ ਠੀਕ ਹੈ, ਠੀਕ ਹੈ, ਬਿਲਕੁਲ। ਵਕੀਲ ਸਾਹਿਬ ਨੇ ਬੜੇ ਬਿਹਤਰ ਤਰੀਕੇ ਦੇ ਨਾਲ ਸਮਝਾ ਦਿੱਤਾ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਹੋਣ ਵਾਲਾ ਆ। ਇੱਕ ਅਨੁਮਾਨ ਲੱਗ ਗਿਆ ਕਿਉਂਕਿ ਜੋ ਹਾਲਾਤ ਕਹਿੰਦੇ ਲੰਘੇ ਕੱਲ ਅਦਾਲਤ ਦੇ ਵਿੱਚ ਨਜ਼ਰ ਆਏ ਨੇ, ਜੋ ਜੱਜ ਸਾਹਿਬਾਨ ਦੇ ਰਵੱਈਏ ਤੋਂ ਪਤਾ ਲੱਗਿਆ, ਉਸ ਤੋਂ ਸ਼ਾਇਦ ਇਹ ਸਾਫ਼ ਨਜ਼ਰ ਆ ਰਿਹਾ ਕਿ ਆਉਂਦੇ ਸਮੇਂ ਵਿੱਚ ਦਲਜੀਤ ਕਲਸੀ ਵਾਸਤੇ ਕੁਝ ਸੁਖਾਲਾ ਸਮਾਂ ਆ ਸਕਦਾ ਆ। ਵਕੀਲ ਸਾਹਿਬ ਦਾ ਐਵੇਂ ਕਹਿਣਾ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਲੈਕਸ਼ਨਸ ਪੱਧਰ ਦੇ ਉੱਤੇ ਔਰ ਐਨਐਸਏ ਦੀ ਰਿਲੀਜ਼ ਪੱਧਰ ਦੇ ਉੱਤੇ, ਉਹ ਵੇਖਣਾ ਹੋਵੇਗਾ। ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.